ਮੈਂ ਬੀਆੜਵੀ ਵਾਲਾ ਵੀ ਛੋਣਾ ਜਿਹੜੇ ਈਸ਼ੂ ਆਣੇ ਨੇ ਅੱਜ ਬਿਲਕੁਲ ਪੰਜਾਬ ਨੂੰ ਬਹੁਤ ਦਿਨ ਪਹਿਲਾਂ ਲੋੜ ਸੀਗੀ ਜਿਹੜਾ ਅੱਜ ਸੀਐਮ ਸਾਹਿਬ ਸਾਡੀ ਸਰਕਾਰ ਲੈ ਕੇ ਆ ਰਹੀ ਆ ਕਿ ਉਹ ਸਾਡੇ ਸਾਰੇ ਧਾਰਮਿਕ ਗ੍ਰੰਥਾਂ ਦੀ ਬੀਆੜਵੀ ਰੂਪਨ ਦੇ ਲਈ ਪੂਰੀ ਸਰਕਾਰ ਮਿਲ ਕੇ ਕੰਮ ਕਰ ਰਹੀ ਆ ਬੇਲਾਊਗਾ ਤੇ ਉਹਦੇ ਤੇ ਸਾਰੇ ਲੋਕਾਂ ਨੂੰ ਬੋਲਣ ਦਾ ਹੱਕ ਹੋਊਗਾ ਤੇ ਜੋ ਵੀ ਵਿਧਾਨ ਸਭਾ ਦੇ ਵਿੱਚ ਪਾਸ ਹੋਊਗਾ ਤੇ ਉਹ ਇੱਕ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਬਹੁਤ ਚੰਗੀ ਗੱਲ ਹੈ। ਪਰ ਚਰਚਾ ਹੋਈ ਹੈ ਜਿੱਦਾਂ ਸਾਰੇ ਸਟੇਕ ਹੋਲਡਰਾਂ ਨਾਲ ਹੋਣੀ ਹੈ, ਧਰਮਿਕ ਗੁਰੂਆਂ ਨਾਲ ਹੋਣੀ ਹੈ, ਪੀਡਲ ਰਾਇਵਲੀ ਜਾਣੀ ਹੈ। ਆ ਬਿਲਕੁਲ ਉਹ ਤਾਂ ਪ੍ਰੋਸੈਸ ਹੈਗਾ ਹੀ ਆ ਕਿਉਂਕਿ ਹੈਲਦੀ ਡਿਬੇਟ ਹੋਏਗੀ ਤੇ ਵਿਧਾਨ ਸਭਾ ਦੇ ਵਿੱਚ ਤੁਸੀਂ ਦੇਖੋਗੇ ਤੇ ਬਹੁਤ ਸਾਰੀ ਖੁੱਲ ਕੇ ਗੱਲਾਂ ਹੋਣਗੀਆਂ ਜਿਹਦਾ ਬਹੁਤ ਲੋਕਾਂ ਦੀ ਉਮੀਦ ਦੇ ਮੁਤਾਬਿਕ ਹੋਵੇਗਾ। ਇਸ ਤਰੀਕੇ ਦਾ ਜਵਾਬ ਲੈਣਾ ਹੈ ਪਹਿਲਾਂ ਵੀ ਬੇਦਬੀ ਦੀ ਕੋਈ ਸਜ਼ਾ ਨਹੀਂ ਮਿਲੀ ਹੱਲੇ ਵੀ ਚਲਾਨਾ ਨਹੀਂ ਗਈ। ਨਹੀਂ ਆਪੋਜੀਸ਼ਨ ਦੇ ਤਾਂ ਸਾਰੇ ਕੰਡੇ ਵੀ ਜੇਵੇਂ ਨੇ। ਜਿਨ ਨੇ ਅੱਜ ਤੱਕ ਸਜ਼ਾ ਦੇਣ ਦਾ ਕੋਈ ਯਤਨ ਨਹੀਂ ਕੀਤਾ ਕੋਈ ਐਕਟ ਜਾਂ ਕੋਈ ਬਿਲ ਬਣਾਉਣ ਦਾ ਯਤਨ ਨਹੀਂ ਕਦੇ ਕੀਤਾ ਤੇ ਇਹੀ ਤਾਂ ਸਾਡੀ ਸਰਕਾਰ ਦੀ ਅੱਜ ਬਹੁਤ ਵੱਡੀ ਇੱਕ ਉਪਲਬਧੀ ਹੋਵੇਗੀ ਤਾਂ ਕਿ ਸਾਡੇ ਸਾਰੇ ਜਿਨ ਨੇ ਵੀ ਜਿਹੜਾ ਵੀ ਕੋਈ ਕਿਸੇ ਵੀ ਧਰਮ ਨੂੰ ਮੰਨਦਾ ਹਰ ਇੱਕ ਦੇ ਮੰਨੂ ਠੰਡ ਪਾਉਣ ਵਾਲਾ ਬਿਲ ਹੋਵੇ ਬਹੁਤ ਧੰਨਵਾਦ